ਯੂਨੀਕ ਚੀਜ਼ ਲੱਗੀ, ਤੁਸੀਂ ਪੱਗ ਉੱਤੇ ਇੱਕ ਕਲਗੀ ਲਗਾਈ ਹੋਈ ਹੈ ਜੀ, ਹਨਾ, ਇਹ ਘੁੰਗਰੂਆਂ ਵਾਲੀ।
ਆਹ ਹੈਗਾ, ਇਹ ਨਿਹੰਗ ਲਾਉਂਦੇ ਹੁੰਦੇ ਨੇ ਜੀ।
ਅੱਛਾ ਜੀ।
ਇਹਨੂੰ ਗੁਪਤ ਹਥਿਆਰ ਕਹਿੰਦੇ ਨੇ। ਉਹ ਆਹੀ ਚੀਜ਼ ਲਾਉਂਦਾ, ਇੱਕ ਕਲਗੀ ਹੁੰਦੀ ਆ ਉੱਪਰ ਨੂੰ ਖੜਮੀ, ਤੇ ਉਹ ਤਾਂ ਗੁਰੂ ਸਾਹਿਬ ਲਾਉਂਦੇ ਸੀ।
ਹੂੰ ਹੂੰ
ਅਸੀਂ ਉਹਨਾਂ ਦੇ ਬੱਚੇ ਆ, ਤਾਂ ਅਸੀਂ ਤਾਂ ਥੱਲੇ ਨੂੰ ਵਾਲੀ ਉਹ ਲਾ ਸਕਦੇ ਆ ਚੀਜ਼, ਮਹਾਰਾਜ ਦੇ ਮੁਕਾਬਲੇ ਦੀ ਚੀਜ਼ ਤਾਂ ਨਹੀਂ ਲਾ ਸਕਦੇ।
ਹਾਂਜੀ ਹਾਂਜੀ। ਨਾ, ਇਹਦੇ ਵਿੱਚ ਇੱਕ ਮਿੰਨੀ ਚੰਡੀਗੜ੍ਹ ਬਣਾਇਆ ਹੋਇਆ। ਵੈਡਿੰਗ ਕਰਨ ਆਉਂਦੇ ਆ ਤਾਂ ਤੁਹਾਨੂੰ ਘੋੜੇ ਪ੍ਰੋਵਾਈਡ ਕੀਤੇ ਜਾਂਦੇ ਨੇ, ਗੱਡੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਜੌਂਗੇ ਪ੍ਰੋਵਾਈਡ ਕੀਤੇ ਜਾਂਦੇ ਨੇ।
ਮੇਨ ਕਨਸੈਪਟ ਮੇਰੇ ਦਿਮਾਗ 'ਚ ਸੀ, ਇਹ ਸੀ ਮਹਾ ਪੰਜਾਬ ਦਾ। ਇੱਧਰ ਨੂੰ ਤੁਸੀਂ ਦੇਖੋਗੇ ਸਾਰਾ ਹਿਮਾਚਲ ਦੀ ਲੁੱਕ ਹੈ, ਉੱਧਰ ਦੇਖੋਗੇ ਚੰਡੀਗੜ੍ਹ ਦੀ ਲੁੱਕ ਹੈ, ਪਿੱਛੇ ਪੰਜਾਬ ਦੀ ਲੁੱਕ ਹੈ, ਤੇ ਐਂ ਹੀ ਹਰਿਆਣਾ ਦੀ ਬਣਾਵਾਂਗੇ ਅੱਗੇ।
ਹੂੰ ਹੂੰ ਅੱਛਾ ਜੀ, ਤੁਸੀਂ ਜ- ਜੱਦੀ ਪੁਸ਼ਤੀ ਸਰਦਾਰ ਹੋ ਜੀ।
ਮਹਾਰਾਜ ਦੀ ਕਿਰਪਾ ਹੈ ਜੀ, ਸਾਡੇ ਬਾਬਾ ਜੀ ਵਜ਼ੀਰ ਸੀਗੇ ਮਹਾਰਾਜਾ ਨਾਭਾ ਦੇ।
ਅੱਛਾ ਜੀ, ਕਿੱਲਿਆਂ ਜਾਊਗਾ ਜੀ ਇਹ?
ਅਸੀਂ ਟੋਟਲ ਮੇਰੇ ਕੋਲ ਚੌਦਾਂ ਏਕੜ ਹੈ ਜੀ, ਜਿਹਦੇ ਚੋਂ ਤਿੰਨ ਏਕੜ ਚ ਤਾਂ ਜੰਗਲ ਲਗਾਇਆ, ਚਾਰ ਏਕੜ ਪੰਜ ਚ ਬਾਗ ਲਗਾਇਆ, ਤੇ ਬਾਕੀ ਢਾਈ ਏਕੜ ਚ ਲੇਕ ਬਣਾਈ ਹੈ, ਦੋ ਢਾਈ ਏਕੜ ਚ ਆ ਸਾਰਾ ਲਾਨ ਤੇ ਆਹ ਲੁੱਕ ਬਣਾਈ ਹੈ, ਕਾਟੇਜਸ ਬਣਾਈਆਂ ਨੇ।
ਅੱਛਾ ਜੀ। ਅੱਛਾ ਜੀ। ਹੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਇੱਕ ਇਹੋ ਜਿਹੀ ਜਗ੍ਹਾ ਤੇ ਪਿੰਡ ਨਾਨੋਕੀ ਦੇ ਵਿੱਚ, ਜਿੱਥੇ ਬਾਈ ਨੇ, ਨਾਮ ਇਹਨਾਂ ਦਾ ਅਵਜਿੰਦਰ ਸਿੰਘ ਗਰੇਵਾਲ ਤੇ ਜੋਗੀ ਜੋਗੀ ਕਹਿੰਦੇ ਨੇ, ਨਾਨੋਕੀ ਦੇ ਵਿੱਚ ਗੈਰੀ ਫਾਰਮ ਬਣਾਇਆ ਹੋਇਆ ਹੈ, ਜਿੱਥੇ ਪ੍ਰੀ ਵੈਡਿੰਗਾਂ, ਸ਼ੂਟਿੰਗਾਂ ਤੇ ਹੋਰ ਇੱਥੇ ਦੂਰੋਂ ਦੂਰੋਂ ਲੋਕ ਦੇਖਣ ਵੀ ਆਉਂਦੇ ਨੇ। ਟਿਕਟ ਰੱਖੀ ਹੋਈ ਹੈ ਪੰਜਾਹ ਰੁਪਏ। ਇੱਥੇ ਸੁਖਨਾ ਲੇਕ ਦੀ ਤਰ੍ਹਾਂ ਚੰਡੀਗੜ੍ਹ ਦੀ ਤਰਜ਼ ਉੱਤੇ ਇੱਕ ਝੀਲ ਬਣਾਈ ਹੋਈ ਹੈ ਤੇ ਉੱਥੇ ਜਿਹੜੇ ਟਿਕਟ ਹੈ ਕਿਸ਼ਤੀਆਂ ਦੀ ਉਹ ਵੀ ਪੰਜਾਹ ਰੁਪਏ ਹੈ, ਜਿੱਥੇ ਉਹ ਚੰਡੀਗੜ੍ਹ ਲੇਕ ਤੇ ਦੋ ਸੌ ਰੁਪਏ ਹੁੰਦੀ ਹੈ ਤੇ ਇੱਥੇ ਪੰਜਾਹ ਰੁਪਏ ਹੈ ਤੇ ਪੂਰੀ ਚੰਡੀਗੜ੍ਹ ਵਾਲੀ ਫੀਲਿੰਗ ਆਉਂਦੀ ਹੈ। ਪਾਰਕ ਬਹੁਤ ਸੋਹਣਾ, ਦਰਖਤ ਨੇ ਉਰੇ, ਬੈਠਣ ਨੂੰ ਤੁਸੀਂ ਬੈਠ ਸਕਦੇ ਹੋ। ਹੋਰ ਵੀ ਬਹੁਤ ਸੋਹਣੀਆਂ ਲੋਕੇਸ਼ਨਾਂ ਬਣੀਆਂ ਹੋਈਆਂ ਜਗ੍ਹਾ ਨੇ, ਜਗ੍ਹਾ ਜਗ੍ਹਾ ਲੋਕੇਸ਼ਨਾਂ ਬਣੀਆਂ ਹੋਈਆਂ ਨੇ। ਤੇ ਇੱਥੇ ਤੁਸੀਂ ਪ੍ਰੀ ਵੈਡਿੰਗ ਕਰਨ ਆਉਂਦੇ ਆ ਤਾਂ ਤੁਹਾਨੂੰ ਘੋੜੇ ਪ੍ਰੋਵਾਈਡ ਕੀਤੇ ਜਾਂਦੇ ਨੇ, ਗੱਡੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਜੌਂਗੇ ਪ੍ਰੋਵਾਈਡ ਕੀਤੇ ਜਾਂਦੇ ਨੇ। ਤੇ ਬਾਕੀ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਜੋਗੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਆਪ ਜੀ ਦੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਇਹ ਦੱਸੋਗੇ ਜੀ ਫਿਰ ਕਿੱਦਾਂ ਸ਼ੌਂਕ ਪਿਆ ਜੀ, ਤੁਸੀਂ ਐਡਾ ਵੱਡਾ ਫਾਰਮ ਬਣਾਇਆ ਪਿੰਡ ਨਾ- ਨਾਨੋਕੀ ਦੇ ਵਿੱਚ, ਇੱਕ ਮਿੰਨੀ ਚੰਡੀਗੜ੍ਹ ਬਣਾਇਆ ਹੋਇਆ?
ਇਹ ਨਾ ਜੀ ਸਿਲਸਿਲਾ ਸਾਰਾ ਸੈਲਫ ਸਸਟੇਨਿੰਗ ਫਾਰਮ ਬਣਾਉਣ ਤੋਂ ਸ਼ੁਰੂ ਹੋਇਆ ਸੀ, ਵੀ ਇੱਕ ਇਹੋ ਜਿਹਾ ਫਾਰਮ ਬਣਾਈਏ ਜਿੱਥੇ ਬਿਜਲੀ ਵੀ ਆਪਦੀ ਹੋਵੇ, ਧੁੱਪ ਵਾਲੀਆਂ ਛਤਰੀਆਂ ਤੇ ਆਪਣੇ ਹੀ ਗੋਬਰ ਗੈਸ ਪਲਾਂਟ ਹੋਵੇ ਜਿਹਦੇ 'ਚ ਕੁਕਿੰਗ ਆਪਦੀ ਹੋਵੇ, ਫਿਰ ਆਲੇ ਦੁਆਲੇ ਫਰੂਟ ਦੇ ਦਰਖਤ ਵੀ ਫਰੂਟ ਆਪਣਾ ਹੋਵੇ, ਸਬਜ਼ੀਆਂ ਆਪਦੀਆਂ ਹੋਣ।
ਅੱਛਾ ਜੀ। ਹੂੰ
ਉਹ ਕਰਦੇ ਕਰਦੇ ਫਿਰ ਬੱਚਿਆਂ ਨੂੰ ਕੈਂਪਿੰਗ ਦਾ ਉਹਨਾਂ ਨੂੰ ਵੀ ਛੱਜ ਕਿਵੇਂ ਬਣਦੇ ਸੀ, ਕਿਵੇਂ ਟੋਕਰੇ ਬਣਾਉਂਦੇ ਸੀ, ਕਿਵੇਂ ਪ੍ਰਜਾਪਤ ਬਰਤਨ ਬਣਾਉਂਦੇ ਸੀ, ਉਹ ਸਾਰਾ ਕੁਝ ਬਣਾ ਕੇ ਦਿਖਾਉਣ ਦਾ ਇੱਕ ਛੋਟਾ ਜਿਹਾ ਕੈਂਪ ਬਣਾਇਆ ਸੀ।
ਹੂੰ।
ਪਰ ਉਹ ਸੋਚ ਤੋਂ ਪਹਿਲਾਂ, ਮਤਲਬ ਸਮੇਂ ਤੋਂ ਪਹਿਲਾਂ ਦੀ ਸੋਚ ਸੀ,
ਅੱਛਾ ਜੀ।
ਤੇ ਇਸ ਕਰਕੇ ਬੱਚੇ ਉਹਨਾਂ ਰਿਸਪੌਂਸ ਆਇਆ ਨਹੀਂ। ਉਹ ਜਦ ਸਾਰਾ ਕੈਂਪ ਤੇ ਮੇਰੇ ਕੋਲ ਇੱਕ ਦਿਨ, ਜਿਵੇਂ ਬੱਚੇ ਅੱਗੇ ਦੋ ਦਿਨ ਲਈ ਨਹੀਂ ਆਉਂਦੇ ਸੀ, ਫਿਰ ਅਸੀਂ ਇੱਕ ਦਿਨ ਦੀ ਪਿਕਨਿਕ ਮਨਾਉਣ ਲਈ ਬੱਚਿਆਂ ਨੂੰ ਅਟਰੈਕਟ ਕਰਨਾ ਸ਼ੁਰੂ ਕਰਤਾ।
ਹੂੰ।
ਇਸ ਦੌਰਾਨ ਇਹ ਮੇਰੇ ਚਾਚਾ ਜੀ ਦੀ ਲੜਕੀ ਮੈਨੂੰ ਕਹਿੰਦੀ, ਵੀਰ ਮੈਂ ਉਰੇ ਆਪਣਾ ਪ੍ਰੀ ਵੈਡਿੰਗ ਸ਼ੂਟ ਕਰਨਾ। ਮੈਂ ਕਿਹਾ ਭੈਣ ਤੁਹਾਡਾ ਫਾਰਮ ਹੈ, ਜੀ ਆਇਆਂ ਨੂੰ। ਉਹ ਨਾਲ ਫੋਟੋਗ੍ਰਾਫਰ ਆਏ, ਉਹਨਾਂ ਤੋਂ ਇਹੋ ਜਿਹਾ ਸਿਲਸਿਲਾ ਚੱਲਿਆ, ਉਰੇ ਪ੍ਰੀ ਵੈਡਿੰਗ ਸ਼ੂਟਸ ਦਾ ਕੰਮ ਚੱਲ ਪਿਆ।
ਹੂੰ।
ਫਿਰ ਉਹ ਥੋੜਾ ਜਿਹਾ ਉਸ ਲਾਈਨ ਤੇ ਸੋਚਿਆ, ਉਹਦੇ ਮੁਤਾਬਕ ਸ਼ੋਅ ਬਣਾਈ। ਤੇ ਜਿਹੜਾ ਇਹ ਮੇਨ ਕਨਸੈਪਟ ਮੇਰੇ ਦਿਮਾਗ 'ਚ ਸੀ, ਇਹ ਸੀ ਮਹਾ ਪੰਜਾਬ ਦਾ। ਇੱਧਰ ਨੂੰ ਤੁਸੀਂ ਦੇਖੋਗੇ ਸਾਰਾ ਹਿਮਾਚਲ ਦੀ ਲੁੱਕ ਹੈ, ਉੱਧਰ ਦੇਖੋਗੇ ਚੰਡੀਗੜ੍ਹ ਦੀ ਲੁੱਕ ਹੈ, ਪਿੱਛੇ ਪੰਜਾਬ ਦੀ ਲੁੱਕ ਹੈ, ਤੇ ਐਂ ਹੀ ਹਰਿਆਣਾ ਦੀ ਬਣਾਵਾਂਗੇ ਅੱਗੇ, ਰਾਜਸਥਾਨ ਦੀ, ਪਾਕਿਸਤਾਨ ਦੀ, ਜਿਹੜਾ ਸਾਡੇ ਤੋਂ ਹੌਲੀ ਹੌਲੀ ਜਿੰਨੀ ਕੁ ਮਹਾਰਾਜ ਸਮਰੱਥਾ ਦੇਣਗੇ ਬਣਾਈ ਜਾਵਾਂਗੇ ਅੱਗੇ ਅੱਗੇ।
ਹੂੰ। ਹੂੰ। ਅੱਛਾ ਜੀ।
ਵੀ ਮਹਾ ਪੰਜਾਬ ਜਿਹੜਾ ਸਾਡੇ ਤੋਂ ਖੋਹ ਲਿਆ, ਉਹਦੇ ਲਈ ਜਿਹੜਾ ਪ੍ਰੇਮ ਸਤਿਕਾਰ ਹੈ ਮੇਰਾ, ਵੀ ਉਹਦਾ ਇੱਕ ਮਾਡਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ। ਹੂੰ। ਤੇ ਇੱਕ ਤੁਹਾਨੂੰ ਬਹੁਤ ਯੂਨੀਕ ਚੀਜ਼ ਲੱਗੀ, ਤੁਸੀਂ ਪੱਗ ਉੱਤੇ ਇੱਕ ਕਲਗੀ ਲਗਾਈ ਹੋਈ ਹੈ ਜੀ, ਹਨਾ, ਇਹ ਘੁੰਗਰੂਆਂ ਵਾਲੀ, ਤੇ ਇੱਕ ਤੁਸੀਂ ਹੱਥ 'ਚ ਫੜਿਆ ਹੋਇਆ ਡੰਡਾ ਇਹ ਸ਼ੇਰ ਵਾਲਾ, ਮਤਲਬ ਸ਼ੇਰ ਵਾਲਾ, ਤੇ ਤੁਸੀਂ ਦੇਖ ਸਕਦੇ ਹੋ ਘੋੜੇ ਵਾਲਾ, ਸੱਚੋਂ ਘੋੜੇ ਵਾਲਾ ਫੜਿਆ ਹੋਇਆ।
ਘੋੜਾ।
ਇਹਦਾ ਕੀ ਰਾਜ ਆ ਜੀ? ਇਹ ਫੜ ਕੇ ਰੱਖਦੇ ਹੋ, ਸਰਦਾਰੀ ਲੁੱਕ ਰੱਖਦੇ ਹੋ ਪੂਰੀ?
ਮੈਂ ਜੀ ਜ਼ਿਆਦਾਤਰ ਵੱਡੀ ਸ੍ਰੀ ਸਾਹਿਬ ਫੜਦਾ ਹੱਥ 'ਚ, ਲੋਕਲ ਉਰੇ ਫਿਰ ਇਹਦੇ ਨੀਚੇ ਨਾ ਮੈਂ ਆਹ ਕਿੱਲ ਲਾਇਆ ਹੋਇਆ, ਉਰੇ ਫਿਰ ਜਿਹੜਾ ਕੋਈ ਗਾਰਬੇਜ ਕੋਈ ਸਿੱਟ ਜਾਂਦਾ ਉਹਨੂੰ ਫਿਰ ਤੁਰਦੇ ਫਿਰਦੇ ਐ ਚੱਕੀ ਜਾਈਦਾ ਜੀ।
ਹਾਂਜੀ। ਠੀਕ ਹੈ ਜੀ।
ਤੇ ਘੋੜਿਆਂ ਨਾਲ ਮੇਰਾ ਬਹੁਤ ਪ੍ਰੇਮ ਹੈ, ਮੈਂ ਦੋ ਸਾਲ ਦਾ ਵੀ ਨਹੀਂ ਹੋਣਾ ਜਦ ਤੋਂ ਅਸੀਂ ਘੋੜੇ ਰੱਖ ਰਹੇ ਹਾਂ, ਤੇ ਉਸ ਕਰਕੇ ਘੋੜਿਆਂ ਦਾ ਤਾਂ ਮੈਂ ਕਾਫੀ ਕੁਛ ਬਣਾਇਆ, ਵੱਡਾ ਖੁੰਡਾ ਵੀ ਬਣਾਇਆ, ਆਪਦੇ ਹੱਥ ਨਾਲ ਬਹੁਤ ਸਕਲਪਚਰਸ ਬਣਾਏ ਨੇ, ਪੇਂਟਿੰਗਸ ਬਣਾਈਆਂ ਨੇ।
ਅੱਛਾ ਜੀ।
ਮੈਨੂੰ ਆਰਟ ਦਾ ਵੀ ਸ਼ੌਕ ਹੈ, ਵੁੱਡ ਕਰਾਫਟਿੰਗਸ ਵੀ, ਫਿਰ ਹੋਰ ਬੋਨ ਨੂੰ ਘੜ ਕੇ ਵੀ ਬਣਾਈਆਂ ਨੇ।
ਹੂੰ। ਹੂੰ।
ਮਤਲਬ ਜਿੰਨਾ ਕੁ ਮਹਾਰਾਜ ਸਮਰੱਥਾ ਦਿੰਦੇ ਨੇ ਕਰੀ ਜਾਂਦੇ ਆ ਜੀ। ਤੇ ਜਿਹੜਾ ਆਹ ਹੈਗਾ ਇਹ ਨਿਹੰਗ ਲਾਉਂਦੇ ਹੁੰਦੇ ਨੇ ਜੀ, ਇਹਨੂੰ ਗੁਪਤ ਹਥਿਆਰ ਕਹਿੰਦੇ ਨੇ।
ਅੱਛਾ ਜੀ। ਗੁਪਤ ਹਥਿਆਰ।
ਹਥਿਆਰ। ਤੁਸੀਂ ਉਹ ਜਿਹੜੀ ਆਪਣਾ ਮੂਵੀ ਸੀਗੀ ਅਮ, ਆਹ ਅਕਸ਼ ਅਜੇ ਅਮ, ਅਕਸ਼ੇ ਕੁਮਾਰ ਦੀ ਸਿੱਖਾਂ ਤੇ ਬਣਾਈ ਹੋਈ ਸਾਰਾਗੜੀ।
ਮਸਤਾਨ ਕਿਹੜੀ ਆਪਣੀ? ਸਾਰਾਗੜੀ, ਸਾਰਾਗੜੀ।
ਸਾਰਾਗੜੀ ਚੋਂ ਐਂਡ 'ਚ ਮੁਸਲਮਾਨ ਦੇ ਗਲ 'ਚ ਨਹੀਂ ਮਾਰਦਾ, ਉਹ ਉਹ ਇਹੀ ਹੁੰਦਾ ਹੈ, ਗੁਪਤ ਹਥਿਆਰ ਕਹਿੰਦੇ ਨੇ ਇਹਨੂੰ।
ਅੱਛਾ ਜੀ। ਇਹ ਮਤਲਬ ਵਿੱਚ ਲੁਕੋਇਆ ਹੋਇਆ।
ਇਹ ਪਗੜੀ ਦੇ ਵਿੱਚ ਲੁਕੋ ਕੇ ਲਾਇਆ ਹੁੰਦਾ ਹੈ। ਇਹ ਖਾਲਸੇ ਲਾਸਟ ਰਿਸੋਰਟ ਹੁੰਦਾ ਹੈ ਵੀ ਜੇ ਕੋਈ ਹੋਰ ਚੀਜ਼ ਨਹੀਂ ਮਿਲੀ ਤੇ ਜ਼ਿਆਦਾ ਬੰਦੇ ਪੈ ਗਏ ਤਾਂ ਉਹਦੇ ਲਈ ਤੁਸੀਂ ਯੂਜ਼ ਕਰ ਸਕਦੇ।
ਹੂੰ। ਇਹਨੂੰ ਕਲਗੀ ਨਹੀਂ ਕਹਿ ਸਕਦੇ ਫਿਰ ਆਪਾਂ।
ਨਹੀਂ, ਇਹਦਾ ਹੋਰ ਨਾਮ ਹੈ, ਪਾਰਟਿਕੂਲਰ ਨਾਮ ਹੈ ਕੋਈ, ਉਹ ਮੈਨੂੰ ਹੁਣ ਨਹੀਂ ਯਾਦ।
ਮੈਨੂੰ ਲੱਗਿਆ ਕਿ ਸਰਤਾਜ ਦੀ ਤਰ੍ਹਾਂ ਲਾਇਆ ਹੋਇਆ ਜਿਵੇਂ ਉਹ ਲਾਉਂਦਾ ਪੱਗ ਤੇ।
ਨਹੀਂ, ਉਹ ਉਹ ਵੀ ਇਹੀ ਚੀਜ਼ ਹੁੰਦੀ ਹੈ, ਪਰ ਉਹਦੀ ਉਹਨੇ ਅੰਦਰ ਪਤਾ ਨਹੀਂ ਗੁਪਤ ਹਥਿਆਰ ਹੈਗਾ ਕਿ ਨਹੀਂ, ਪਰ ਉਹ ਆਹੀ ਚੀਜ਼ ਲਾਉਂਦਾ।
ਹੂੰ। ਓਕੇ ਜੀ।
ਇੱਕ ਕਲਗੀ ਹੁੰਦੀ ਆ ਉੱਪਰ ਨੂੰ ਖੜਮੀ, ਤੇ ਉਹ ਤਾਂ ਗੁਰੂ ਸਾਹਿਬ ਲਾਉਂਦੇ ਸੀ।
ਹੂੰ ਹੂੰ।
ਅਸੀਂ ਉਹਨਾਂ ਦੇ ਬੱਚੇ ਆ, ਤਾਂ ਅਸੀਂ ਤਾਂ ਥੱਲੇ ਨੂੰ ਵਾਲੀ ਉਹ ਲਾ ਸਕਦੇ ਆ ਚੀਜ਼, ਮਹਾਰਾਜ ਦੇ ਮੁਕਾਬਲੇ ਦੀ ਚੀਜ਼ ਤਾਂ ਨਹੀਂ ਲਾ ਸਕਦੇ।
ਹਾਂਜੀ ਹਾਂਜੀ। ਹਾਂ, ਮਤਲਬ ਤੁਸੀਂ ਜ- ਜੱਦੀ ਪੁਸ਼ਤੀ ਸਰਦਾਰ ਹੋ ਜੀ।
ਮਹਾਰਾਜ ਦੀ ਕਿਰਪਾ ਹੈ ਜੀ। ਸਾਡੇ ਬਾਬਾ ਜੀ ਵਜ਼ੀਰ ਸੀਗੇ ਮਹਾਰਾਜਾ ਨਾਭਾ ਦੇ, ਤੇ ਉਹਨਾਂ ਨੇ ਜਿਹੜਾ ਮੰਡੀ ਸਿਸਟਮ ਆਪਣਾ ਸਾਰਾ ਹੁਣ ਇੰਨਾ ਜ਼ਿਆਦਾ ਜਿਹਦੇ ਪਿੱਛੇ ਬੀਜੇਪੀ ਮੰਡੀ ਸਿਸਟਮ ਬੰਦ ਕਰਾਉਣ ਲੱਗੀ ਪਈ ਹੈ, ਉਹ ਸਾਰੀ ਉਹਨਾਂ ਦੇ ਦਿਮਾਗ ਦੀ ਕਾਢ ਸੀ।
ਅੱਛਾ ਜੀ। ਹੂੰ ਹੂੰ
ਉਹਨਾਂ ਨੇ ਸਭ ਤੋਂ ਪਹਿਲਾਂ ਘੋੜਿਆਂ ਦੀ ਮੰਡੀ ਲਾਈ ਸੀ, ਫਿਰ ਅਨਾਜ ਮੰਡੀ, ਫਿਰ ਘੁਲਾੜ ਮੰਡੀ, ਐਂ ਕਈ ਮੰਡੀਆਂ ਉਹਨਾਂ ਨੇ, ਗੋਬਿੰਦਗੜ੍ਹ ਮੰਡੀ ਵਸਾਈ, ਰਾਮਪੁਰਾ ਫੂਲ, ਜੈਤੋ, ਐਂ ਕਈ ਮੰਡੀਆਂ ਉਹਨਾਂ ਨੇ ਮਹਾਰਾਜਾ ਹੀਰਾ ਸਿੰਘ ਦੇ ਰਾਜ 'ਚ ਬਣਾਈਆਂ ਤੇ ਚਲਾਈਆਂ।
ਹੂੰ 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 ਹੂੰ। ਇੱਥੇ ਕੌਣ ਅਹ, ਕਿੱਥੋਂ ਕਿੱਥੋਂ ਲੋਕ ਆਉਂਦੇ ਨੇ? ਮਤਲਬ ਨਾਨੋਕੀ ਦਾ ਜਿਹੜਾ ਅਮ, ਨਾਮ ਹੈ, ਗੈਰੀ ਫਾਰਮ ਦਾ ਨਾਮ ਹੈ, ਪੂਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ, ਦੂਰੋਂ ਦੂਰੋਂ ਵੀ ਲੋਕ ਆਉਂਦੇ ਨੇ ਉਰੇ।
ਅਸੀਂ ਜੀ ਹੋਮ ਸਟੇ ਰਜਿਸਟਰ ਕਰਾਇਆ ਹੋਇਆ ਪੰਜਾਬ ਗਵਰਨਮੈਂਟ ਕੋਲ ਟੂਰਿਜ਼ਮ ਦੇ ਅੰਡਰ, ਤੇ ਉਹ ਟੂਰਿਜ਼ਮ ਕਰਕੇ ਸਾਡੇ ਜਦ ਉਰੇ ਲੋਕਾਂ ਨੂੰ ਨਹੀਂ ਲੋਕਲ ਪਤਾ ਸੀਗਾ, ਤੇ ਸਾਡੇ ਕੋਲ ਫਰਾਂਸ ਤੋਂ, ਅਮਰੀਕਾ ਤੋਂ ਤੇ ਜਰਮਨ ਤੋਂ ਕਪਲਸ ਆ ਕੇ ਉਰੇ ਸਟੇ ਕਰਕੇ ਜਾਂਦੇ ਸੀ।
ਹਾਂਜੀ। ਅੱਛਾ ਜੀ। ਹੂੰ
ਤੇ ਇਸ ਕਰਕੇ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਉੱਥੇ ਤੱਕ। ਹੁਣ ਅੱਜ ਕੱਲ ਤਾਂ ਇੱਕ ਵਰਲਡ ਇੱਕ ਛੋਟਾ ਜਿਹਾ ਪਿੰਡ ਹੈ, ਜਿਹਦੇ 'ਚ ਇੱਕ ਗੱਲ ਉਰੇ ਦੀ ਉੱਥੇ ਪਤਾ ਹੁੰਦੀ ਹੈ, ਉੱਥੇ ਦੀ ਉਰੇ ਪਤਾ ਹੁੰਦੀ ਹੈ, ਤੇ ਜਿਹੜਾ ਕੋਈ ਸਰਚ ਕਰੇ ਪਾਰਟਿਕੂਲਰ ਇਸ ਟੇਸਟ ਦਾ, ਉਹਨੂੰ ਪਤਾ ਹੁੰਦਾ ਵੀ ਗੈਰੀ ਫਾਰਮਸ ਹੈਗਾ।
ਹੂੰ। ਜਿਵੇਂ ਤੁਸੀਂ ਕਹਿੰਦੇ ਹੋ ਵੀ ਹਿਮਾਚਲ ਦੀ ਲੁੱਕ ਹੈ ਨਾ, ਇੱਧਰ ਚੰਡੀਗੜ੍ਹ ਦੀ ਲੁੱਕ ਹੈ, ਵੀ ਤੁਸੀਂ ਇੱਕ ਤਰ੍ਹਾਂ ਲੇਕ ਬਣਾਈ ਹੋਈ ਹੈ ਚੰਡੀਗੜ੍ਹ ਦੀ ਵਾਂਗ, ਇੱਧਰ ਪੰਜਾਬ ਦੀ ਲੁੱਕ ਹੈ, ਹਰਿਆਣਾ ਵੀ ਬਣਾਉਂਗੇ, ਇਹ ਦਿਮਾਗ ਵਿੱਚ ਕਿੱਦਾਂ ਆਇਆ?
ਇਹ ਬਸ ਮਹਾ ਪੰਜਾਬ ਦਾ ਪ੍ਰੇਮ ਸਤਿਕਾਰ ਜੀ ਵੀ।
ਮਹਾ ਪੰਜਾਬ।
ਵੈਸੇ ਤਾਂ ਅਸੀਂ ਚਾਹੁੰਦੇ ਆ ਵੀ ਸਾਡਾ ਜਿਹੜਾ ਪੁਰਾਣਾ ਪੰਜਾਬ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਹ ਸਾਰਾ ਹੀ ਇਲਾਕਾ ਸਭ ਤੋਂ ਵਧੀਆ ਇਲਾਕਾ ਹੈ।
ਹੂੰ
ਸਾਰੇ ਬਾਰਡਰਾਂ ਦਾ ਜਿਹੜਾ ਵਰਤਾਰਾ ਇਹ ਖਤਮ ਹੋਣਾ ਚਾਹੀਦਾ ਵੀ ਇੱਕ ਦੁਨੀਆ ਹੁਣ ਤਾਂ ਇੱਕ ਛੋਟੀ ਜਿਹੀ ਮਾਰਕੀਟ ਬਣ ਕੇ ਰਹਿ ਗਈ, ਫਿਰ ਐਡੇ ਬਾਰਡਰ, ਇੰਨੀਆਂ ਤਾਰਾਂ ਹੋਰ ਕਾਹਦੇ ਲਈ?
ਹੂੰ ਹੂੰ
ਸਾਰਾ ਇਹੋ ਜਿਹਾ ਸਿਸਟਮ ਹੋਵੇ ਵੀ ਸਾਰੇ ਹੀ ਰਲ ਮਿਲ ਕੇ ਰਹਿਣ ਤੇ ਉਹ ਪੰਜਾਬ ਦੁਬਾਰਾ ਵਸਾਇਆ ਜਾਵੇ। ਪਰ ਜੇ ਉਹ ਨਹੀਂ ਬਣਾ ਸਕਦੇ ਤਾਂ ਘੱਟੋ ਘੱਟ ਉਹਦਾ ਮਾਡਲ ਤਾਂ ਬਣਾ ਸਕਦੇ।
ਮਾਡਲ ਦਾ ਬਣਾ ਸਕਦੇ ਆ ਜੀ।
ਤਾਂ ਕਰਕੇ ਸ਼ੁਰੂ ਕਰਿਆ ਸੀ
ਇਹਨੂੰ ਕਿੰਨਾ ਟਾਈਮ ਹੋ ਗਿਆ ਸ਼ੁਰੂ ਕਰੇ ਨੂੰ ਜੀ, ਕਿੰਨੇ ਸਾਲ ਹੋ ਗਏ?
ਮੈਂ ਦੋ ਹਜ਼ਾਰ ਛੇ ਤੋਂ ਸ਼ੁਰੂ ਕਰਿਆ ਸੀ ਜੀ। ਅਸਲ 'ਚ ਜਿਹੜੇ ਮੇਰੇ ਕੋਲ ਰਿਸੋਰਸਸ ਨਹੀਂ ਸੀ ਜੀ ਬਿਲਕੁਲ ਹੀ। ਮੈਨੂੰ ਐ ਹੁੰਦਾ ਸੀ ਵੀ ਅਗਲੇ ਨੇ ਕਹਿਣਾ ਵੀ ਤੂੰ ਕਿਤੇ ਬਾਹਰ ਨਹੀਂ ਘੁੰਮਣ ਗਿਆ, ਹੋਰ ਨਹੀਂ। ਮੈਂ ਕਿਹਾ ਮੈਨੂੰ ਤਾਂ ਦਸ ਰੁਪਈਏ ਵੀ ਆ ਜਾਣ, ਐ ਹੁੰਦਾ ਵੀ ਦੋ ਇੱਟਾਂ ਹੀ ਲੈ ਆਵਾਂ, ਉਰੇ ਲਾ ਲੂੰਗਾ।
ਹੂੰ ਅੱਛਾ ਜੀ। ਹੂੰ
ਵੀ ਇੰਨਾ ਜਨੂਨ ਸੀਗਾ ਵੀ ਫਾਰਮ ਇਹੋ ਜਿਹਾ ਬਣਾਉਣਾ ਜਿਹੜਾ ਵਰਲਡ ਓਵਰ ਸਾਰਿਆਂ ਨੂੰ ਪਤਾ ਹੋਵੇ ਵੀ ਕੋਈ ਚੀਜ਼ ਹੈਗੀ ਹੈ, ਨਾਨੋਕੀ ਪਿੰਡ ਹੈਗਾ, ਉੱਥੇ ਗੈਰੀ ਫਾਰਮਸ ਹੈਗਾ।
ਹੂੰ
ਹੁਣ ਤਾਂ ਮਹਾਰਾਜ ਦੀ ਕਿਰਪਾ, ਮੈਨੂੰ ਦੇਖ ਕੇ ਹੀ ਸ਼ੌਕ ਹੋਰ ਬਣ ਗਿਆ ਆਲੇ ਦੁਆਲੇ।
ਇਹ ਕਿੰਨੇ ਕਿੱਲਿਆਂ ਚ ਹੋਊਗਾ ਜੀ ਇਹ?
ਅਸੀਂ ਟੋਟਲ ਮੇਰੇ ਕੋਲ ਚੌਦਾਂ ਏਕੜ ਹੈ ਜੀ, ਜਿਹਦੇ ਚੋਂ ਤਿੰਨ ਏਕੜ ਚ ਤਾਂ ਜੰਗਲ ਲਗਾਇਆ, ਚਾਰ ਏਕੜ ਪੰਜ ਚ ਬਾਗ ਲਗਾਇਆ ਤੇ ਬਾਕੀ ਢਾਈ ਏਕੜ ਚ ਲੇਕ ਬਣਾਈ ਹੈ, ਦੋ ਢਾਈ ਏਕੜ ਚ ਆ ਸਾਰਾ ਲਾਨ ਤੇ ਆਹ ਲੁੱਕ ਬਣਾਈ ਹੈ, ਕਾਟੇਜਸ ਬਣਾਈਆਂ ਨੇ।
ਅੱਛਾ ਜੀ। ਅੱਛਾ ਜੀ। ਹੂੰ ਇਹ ਸਾਰਾ ਚੌਦਾਂ ਕਿੱਲੇ ਨੇ ਜੀ ਉਰੇ?
ਹਾਂਜੀ, ਟੋਟਲ ਪਾਰਕਿੰਗ ਹੈ।
ਹੂੰ
ਐ ਪਾਰਕਿੰਗ ਚ ਅਸਲ ਚ ਮੇਨ ਜਿਹੜਾ ਆਕਸੀਜਨ ਦਾ ਵੀ ਲੰਗਰ ਲਾਉਣਾ ਇੱਕ ਮਹੱਤਵ ਸੀਗਾ ਇਹ ਚੀਜ਼ ਬਣਾਉਣ ਚ, ਵੀ ਦੁਨੀਆ 'ਚ ਪੋਲਿਊਸ਼ਨ ਤੇ ਆਪਣੀ ਨਿੱਜ ਲਈ ਲੋਕ ਲੋਕਾਂ ਤੋਂ ਖੋਹੀ ਜਾ ਰਹੇ ਨੇ, ਤਾਂ ਮੈਂ ਦੁਨੀਆ ਨੂੰ ਕੀ ਦੇ ਸਕਦਾ?
ਹੂੰ
ਤਾਂ ਘੱਟੋ ਘੱਟ ਆਬੋ ਹਵਾ ਤਾਂ ਵਧੀਆ ਦੇ ਸਕਦੇ, ਦਰਖਤ ਵਧੀਆ ਲਾ ਸਕਦੇ ਆ।
ਹੂੰ
ਆਲੇ ਦੁਆਲੇ ਲਗਵਾਏ, ਮੇਰੇ ਦੋਸਤਾਂ ਦੇ ਖੂਹਾਂ ਤੇ ਮੈਂ ਡੋਨੇਟ ਕਰਦਾ ਦਰਖਤ। ਬਹੁਤ ਚਿਰ ਤੋਂ ਐਨਵਾਇਰਮੈਂਟ ਤੇ ਕੰਮ ਕਰ ਰਹੇ
ਹੂੰ ਜੇ ਆਪਾਂ ਸੋਚੀਏ ਵੀ ਅਰਨਿੰਗ ਸੋਰਸ ਦੇ ਤੌਰ ਤੇ ਸੋਚੀਏ, ਜ਼ਮੀਨ ਨਾਲੋਂ ਖੇਤੀਬਾੜੀ ਨੂੰ ਵੱਧ ਫਾਇਦਾ ਇਹ 'ਚ?
ਹਾਂ। ਅਰਨਿੰਗ ਪੁਆਇੰਟ ਆਫ View ਨਾਲ ਤਾਂ ਜੇ ਸੋਚਿਆ ਜਾਵੇ ਤਾਂ ਜਿੰਨਾ ਮੈਂ ਪੈਸਾ ਲਾ ਚੁੱਕਿਆ ਉਹਦਾ ਵਿਆਜ ਹੀ ਨਹੀਂ ਆਉਂਦਾ।
ਅੱਛਾ ਜੀ। ਇਹ ਸ਼-
ਇਹ ਤਾਂ ਜਨੂਨ ਹੀ ਕੰਮ ਕਰਦਾ ਹੁੰਦਾ ਜੇ ਤੁਸੀਂ ਕੰਮ ਕਰਦੇ ਹੋ ਕੋਈ ਵੀ।
ਇਹ ਸ਼ੌਂਕ ਹੈ ਜੀ ਫਿਰ। ਹੂੰ
ਜੇ ਤੁਹਾਨੂੰ ਸ਼ੌਕ ਨਹੀਂ ਨਾ, ਤੁਸੀਂ ਕੰਮ ਨਹੀਂ ਕਰ ਸਕਦੇ। ਜਦ ਮੈਂ ਉਰੇ ਲਗਾਉਣ ਲੱਗਿਆ ਸੀ, ਆ ਸਾਹਮਣੇ ਟਾਵਰ ਬਣਨਾ ਸੀ, ਇਹਦਾ ਨੀਚੇ ਟੋਬੇ ਦੇ ਵਿੱਚ ਪੱਟਿਆ ਹੋਇਆ, ਐਡਾ ਮੋਟਾ ਲੈਂਟਰ ਨੀਚੇ ਪਾਇਆ ਹੋਇਆ, ਉਹਦੇ ਚੋਂ ਅੰਗੂਠੇ ਨਾਲੋਂ ਮੋਟੇ ਸਰੀਏ ਉੱਤੇ ਨੂੰ ਜਾ ਰਹੇ।
ਹੂੰ
ਦੇਖ ਕੇ ਲੋਕ ਇਹ ਕਹਿੰਦੇ ਸੀ ਸ਼ਦਾਈ ਹੋ ਗਿਆ, ਐਡੇ ਨਾਲ ਆਪਦੇ ਲਈ ਕਮਰਾ ਬਣਾ ਲੈਂਦਾ, ਇਹ ਮਿੱਟੀ 'ਚ ਇੰਨਾ ਲੋਹਾ ਸੀਮਿੰਟ ਦੱਬੀ ਬੈਠਾ।
ਕਿਸੇ ਨੇ ਰੋਕਿਆ ਨਹੀਂ ਹੈਗਾ ਵੀ ਇਹ ਚੌਦਾਂ ਕਿੱਲੇ ਦਾ ਕਿੰਨੀ ਅਰਨਿੰਗ ਹੋ ਸਕਦੀ ਹੈ, ਆਪਣੀ ਜ਼ਮੀਨ ਬਹੁਤ ਹੋ ਹੋ ਸਕਦੀ ਹੈ?
ਸਾਰੇ ਹੀ ਰੋਕਦੇ ਸੀਗੇ ਜੀ, ਹੌਸਲਾ ਦੇਣ ਵਾਲਾ ਕੋਈ ਉਹ ਹੁੰਦਾ ਸੀ ਵੀ ਦੱਬੀ ਚੱਲ।
ਅੱਛਾ ਜੀ।
ਪਰ ਆਏ ਆ ਵੀ ਮੇਰੀ ਫੈਮਿਲੀ ਉਰੇ ਸਕੂਲ ਵੀ ਚਲਾਉਂਦੇ ਨੇ ਮੇਰੇ ਮਦਰ ਤੇ ਮੇਰੀ ਵਾਈਫ ਉੱਥੇ ਪ੍ਰਿੰਸੀਪਲ ਹੈ।
ਓਕੇ ਜੀ।
ਉਹ ਆਪਣਾ ਕਮਾਉਂਦੇ ਸੀ, ਮੇਰੇ ਤੇ ਕੋਈ ਉਹਨਾਂ ਦੀ ਰਿਸਪੌਂਸਿਬਿਲਟੀਜ਼ ਨਹੀਂ ਸੀ, ਇਸ ਕਰਕੇ ਮੈਂ ਬਣਾ ਸਕਿਆ।
ਹੂੰ।
ਵੀ ਜੇ ਫੈਮਿਲੀ ਨਹੀਂ ਤਾਂ ਆਪਦੇ ਨੂਨ ਤੇਲ 'ਚ ਹੀ ਬੰਦਾ ਜ਼ਿੰਦਗੀ ਲੰਘ ਜਾਂਦੀ ਹੈ, ਕਿੱਥੇ ਕੁਛ ਬਣਾ ਸਕਦਾ।
ਤੁਹਾਡਾ ਇਹ ਜਿਹੜਾ ਉਰੇ ਪ੍ਰੀ ਵੈਡਿੰਗ ਦਾ ਮਤਲਬ ਜਿਹੜਾ ਪੈਕੇਜ ਬਹੁਤ ਸਹੀ ਆ ਨਾ ਜੀ, ਸੱਤ ਹਜ਼ਾਰ ਚ। ਕਈ ਜਗ੍ਹਾ ਤਾਂ ਵੀਹ ਪੱਚੀ ਪੱਚੀ ਹਜ਼ਾਰ ਵੀ ਲੈਂਦੇ ਨੇ ਨਾ, ਘੱਟ ਕਿਉਂ ਰੱਖਿਆ ਤੁਸੀਂ ਨੇ ਫਿਰ?
ਅਸਲ 'ਚ ਮੈਨੂੰ ਇਹ ਹੈ ਵੀ ਚੱਲ ਜਿਹਨੂੰ ਸ਼ੌਕ ਹੈ, ਹੁਣ ਕਈ ਵਿਚਾਰੇ ਜਿਹਦੇ ਕੋਲ ਜੀਪ ਨਹੀਂ ਹੈਗੀ, ਘੋੜੇ ਨਹੀਂ ਹੈਗੇ, ਉਹਨਾਂ ਦੀਆਂ ਅੱਖਾਂ 'ਚ ਜਿਹੜੀ ਖੁਸ਼ੀ ਮਿਲਦੀ ਹੈ ਨਾ ਉਦੋਂ ਚੜ੍ਹ ਕੇ, ਇਹਨੂੰ ਚਲਾ ਕੇ, ਇਹਨੂੰ ਰਾਈਡ ਕਰਕੇ, ਉਹ ਕਈ ਕਈ ਲੱਖਾਂ ਰੁਪਈਆਂ ਤੋਂ ਜ਼ਿਆਦਾ।
ਹੂੰ। ਅੱਛਾ ਜੀ।
ਉਹੀ ਦੇਖ ਕੇ ਮੈਨੂੰ ਆਏ ਹੁੰਦਾ ਵੀ ਕੋਈ ਰਹਿ ਨਾ ਜਾਵੇ, ਵੀ ਚੱਲ ਕਰ ਲੋ ਯਾਰ ਤੁਸੀਂ। ਫਿਰ ਇੰਨੇ ਕੁ ਨਾਲ ਮੇਰਾ ਖਰਚਾ ਚੱਲੀ ਜਾਂਦਾ, ਜਿੰਨਾ ਕੁ ਮੇਰਾ ਸਟਾਫ ਰੱਖਿਆ ਹੋਇਆ, ਤੇ ਜ਼ਿਆਦਾ ਕੋਈ ਪੈਸੇ ਦੀ ਕੋਈ ਮੈਨੂੰ ਤਮਾ ਨਹੀਂ ਹੈ।
ਹੂੰ। ਅੱਛਾ ਜੀ। ਕੋਈ ਐ ਨਹੀਂ ਵੱਧ ਕਮਾ ਲਈ ਵੀ ਇੰਨਾ ਖਰਚਾ ਕਰਿਆ ਤੇ ਪਰ ਲਾਇਆ।
ਹਾਂਜੀ, ਜਦ ਮਹਾਰਾਜ ਨੇ ਦਿੱਤਾ ਤਾਂ ਉਹ ਵੀ ਉਰੀ ਲਾ ਦੇਣਾ, ਜੇ ਘੱਟ ਦਊਗਾ ਥੋੜਾ ਜਿਹਾ ਲੇਟ ਲਾ ਲਾਂਗੇ।
ਹੂੰ।
ਬਣਾਉਣਾ ਤਾਂ ਫਾਰਮ ਹੀ ਹੈ।
ਹੂੰ।
ਮੇਰੀ ਜ਼ਿੰਦਗੀ ਫਾਰਮ ਬਣਾਉਂਦੇ ਬਣਾਉਂਦੇ ਲੰਘ ਜੂਗੀ, ਇਹੀ ਹੈ, ਤੇ ਉਹ ਵਧੀਆ ਹੋਊਗੀ। ਜੇ ਮੈਂ ਫਟਾਫਟ ਫਾਰਮ ਬਣਾ ਕੇ, ਕਈ ਮੈਨੂੰ ਕਹਿੰਦੇ ਲੋਨ ਲੈ ਲਾ, ਐਂ ਕਰ ਲਾ, ਫਟਾਫਟ ਬਣਾ ਲਾ, ਫਿਰ ਰੁਪਈਆ ਕਮਾ ਲਾ, ਲੋਨ ਲਾ ਦੇ।
ਹੂੰ।
ਮੈਂ ਕਿਹਾ ਫੇਰ ਕੀ ਹੋ ਜੂ, ਫਿਰ ਤੇਰੇ ਕੋਲ ਪੈਸੇ ਆ, ਮੈਂ ਫੇਰ ਕੀ ਹੋ ਜੂ।
ਫਿਰ ਕੀ ਹੋ ਜੂ?
ਮੈਂ ਇੱਕ ਵਧੀਆ ਜ਼ਿੰਦਗੀ ਉਰੇ ਜਿਉ ਰਿਹਾ, ਵਧੀਆ ਆਬੋ ਹਵਾ 'ਚ ਬੈਠਾ,
ਸੰਤੁਸ਼ਟੀ ਆ ਮਨ ਨੂੰ।
ਬਹੁਤ ਮਹਾਰਾਜ ਦੀ ਕਿਰਪਾ ਤੇ ਕੋਈ ਪੈਸੇ ਦੀ ਲੋੜ ਵੀ ਨਹੀਂ ਹੈ। ਫਰੂਟ ਉਰੇ ਲੱਗਿਆ ਹੋਇਆ, ਹਰੇਕ ਚੀਜ਼, ਸਬਜ਼ੀਆਂ, ਦਾਲਾਂ, ਕੀ ਹੋਰ ਲੋੜ ਹੁੰਦੀ ਹੈ, ਮਾੜਾ ਮੋਟਾ ਪੈਟਰੋਲ ਦੀ ਲੋੜ ਹੁੰਦੀ ਹੈ, ਉਹ ਸੀ ਐਨ ਜੀ ਵਾਲੀ ਗੱਡੀ ਰੱਖੀ ਹੈ। ਉਹ ਵੀ ਮੇਰਾ ਪਹਿਲਾਂ ਤਾਂ ਕਾਫੀ ਡੀਜ਼ਲ ਤੇ ਲੱਗ ਜਾਂਦਾ ਸੀ, ਹੁਣ ਪੰਜ ਚਾਰ ਸੌ ਰੁਪਈਆ ਵੀ ਨਹੀਂ ਲੱਗਦਾ, ਦੋ ਤਿੰਨ ਦਿਨ ਨਿਕਲ ਜਾਂਦੇ ਨੇ।
ਸਭ ਤੋਂ ਵੱਡੀ ਗੱਲ ਆ ਵੀ ਤੁਸੀਂ ਕੁਦਰਤ ਦੇ ਨੇੜੇ ਬੈਠੇ ਹੋ, ਦਰਖਤਾਂ ਦੇ ਵਿੱਚ।
ਉਹਦੀ ਕਿਰਪਾ ਹੈ ਜੀ।
ਹਾਂਜੀ।
ਹਾਂਜੀ, ਮੈਂ ਇਹ ਕਹਿੰਦਾ ਹੁੰਦਾ ਵੀ ਲੋਕ ਕਹਿੰਦੇ ਨੇ ਮਰਨ ਤੋਂ ਬਾਅਦ ਚ ਸਵਰਗ ਮਿਲੂਗਾ, ਮਹਾਰਾਜ ਨੇ ਸਾਨੂੰ ਜਿਉਂਦੇ ਜੀ ਸਵਰਗ 'ਚ ਰੱਖਿਆ, ਵੀ ਉਹਦਾ ਬਹੁਤ ਹੀ ਜ਼ਿਆਦਾ ਸ਼ੁਕਰ ਹੈ। ਇਹੋ ਜਿਹੀ ਜਗ੍ਹਾ ਤੇ ਰਹਿਣਾ ਤੇ ਇਸ ਚੀਜ਼ ਦਾ ਆਨੰਦ ਮਾਣਨਾ ਹੀ ਬਹੁਤ ਵੱਡੀ ਗੱਲ ਹੈ।
ਹੂੰ। ਹੋਰ ਇੱਥੇ ਤੁਸੀਂ ਤੁਸੀਂ ਕੀ ਕੀ ਪ੍ਰੋਵਾਈਡ ਕਰਦੇ ਹੋ ਜਿਹੜੇ ਵੀ ਮਤਲਬ ਸ਼ੂਟਿੰਗ ਲਈ ਆਉਂਦੇ ਨੇ, ਪ੍ਰੀ ਵੈਡਿੰਗ ਲਈ ਆਉਂਦੇ ਨੇ?
ਮੈਂ ਤਾਂ ਆਪਦੇ ਸ਼ੌਕ ਹੀ ਪੂਰੇ ਨੇ ਜੀ। ਜਿਵੇਂ ਤੁਸੀਂ ਇੱਧਰੋਂ ਵੜੋਗੇ ਜਦ ਨਾ, ਇੱਥੇ ਪੁਰਾਣੀਆਂ ਕੰਧਾਂ ਬਣਾਈਆਂ, ਉਹਦੇ ਤੇ ਛੋਟੀ ਇੱਟ ਦਾ ਕੰਮ ਕਰਿਆ।
ਹੂੰ।
ਘੜਿਆਂ ਵਾਲੀ ਦੀਵਾਰ, ਮੇਰਾ ਕਜ਼ਨ ਨੇ ਆਈਡੀਆ ਦਿੱਤਾ, ਕਹਿੰਦਾ ਘੜਿਆਂ ਦੀ ਦੀਵਾਰ ਕਿਉਂ ਨਹੀਂ ਬਣਾਉਂਦੇ, ਉਹ ਬਣਾ ਲਈ। ਫਿਰ ਟਰੈਕਟਰ ਪੁਰਾਣੇ, ਮੈਨੂੰ ਸ਼ੌਕ ਸੀਗਾ, ਪੁਰਾਣੇ ਟਰੈਕਟਰ ਚਾਰ ਪੰਜ ਲੈ ਕੇ ਖੜੇ ਕਰੇ ਨੇ। ਫਿਰ ਗੱਡਾ, ਫਿਰ ਰਾਜਸਥਾਨ ਵਾਲਾ ਗੱਡਾ, ਰੇੜਾ, ਰੇੜਾ ਗੱਡੀ ਉਹ ਜਿਹੜੀ ਪਹਿਲਾਂ ਹੁੰਦੀ ਸੀਗੀ, ਗੱਡੀ ਦੇ ਟਾਇਰ ਹੁੰਦੇ ਸੀ ਉੱਪਰ, ਰੇੜਾ ਹੁੰਦਾ ਸੀ ਗੱਡਾ, ਤੇ ਟਾਂਗਾ, ਗਿੱਕ ਜਿਹੜੀ ਬੱਗੀ ਕਹਿੰਦੇ ਆ।
ਹਾਂਜੀ ਹਾਂਜੀ। ਟਾਂਗਾ।
ਮਤਲਬ ਫਿਰ ਈਵਨ ਅਸੀਂ ਦਿੱਲੀ ਸੰਘਰਸ਼ 'ਚ ਟਰੱਕ ਲੈ ਕੇ ਗਏ ਸੀ, ਜਿਹੜਾ ਉੱਥੇ ਰਾਤ ਨੂੰ ਜਿਹਦੇ 'ਚ ਰਹਿੰਦੇ ਸੀ, ਉਹ ਟਰੱਕ ਖੜਾ, ਉਹਦੇ 'ਚ ਮਿਊਜ਼ੀਅਮ ਬਣਾ ਰਹੇ ਆ।
ਅੱਛਾ ਜੀ। ਕਿਹੜੇ ਸੰਨ ਚ ਗਏ ਸੀ?
ਜਿਹੜਾ ਦਿੱਲੀ ਸੰਘਰਸ਼ ਆਪਣਾ ਦੋ ਹਜ਼ਾਰ ਉੱਨੀ ਵਾਲਾ, ਉਦੋਂ ਉੱਥੇ ਦਿੱਲੀ ਰਹਿੰਦੇ ਸੀਗੇ, ਉਹ ਟਰੱਕ ਨੂੰ ਮਿਊਜ਼ੀਅਮ ਬਣਾ ਰਹੇ ਆ ਅਸੀਂ, ਵੀ ਕਿਵੇਂ ਲੜਾਈ ਸਾਰੀ ਲੜੀ ਦਿੱਲੀ ਜਾ ਕੇ, ਕਿਵੇਂ ਉਹ ਸਾਰਾ ਉਦੋਂ ਨਵਦੀਪ ਨੇ ਕਿਵੇਂ ਪਾਣੀ ਦੇ ਮੂੰਹ ਮੋੜੇ, ਸਾਰਾ ਕੁਝ ਕਰਿਆ।
ਆ ਇੱਕੀ, ਅੱਛਾ ਉੱਨੀ। ਹੂੰ। ਅੱਛਾ ਜੀ। ਹੂੰ। ਅੱਛਾ, ਬਣਾ ਰਹੇ ਹੋ ਜੀ ਉਹ?
ਹਾਂਜੀ, ਉਹਨਾਂ ਦੀਆਂ ਫੋਟੋਆਂ ਲਾ ਕੇ ਟਰੱਕ ਦੇ ਵਿੱਚ, ਉਹਦੇ ਵਿੱਚ ਵੀ ਕਿਵੇਂ ਉੱਥੇ ਰਹਿੰਦੇ ਸੀ, ਉਹਦੀਆਂ ਫੋਟੋਆਂ, ਉਹ ਸਾਰਾ।
ਹੂੰ। ਹੂੰ।
ਇੱਕ
ਜਿਵੇਂ ਤੁਸੀਂ ਤਾਂਗੇ ਕਹਿੰਦੇ ਹੋ, ਜੌਂਗੇ ਹਨਾ, ਪੁਰਾਣੇ ਜੌਂਗੇ, ਤਾਂਗੇ, ਰੇੜਾ, ਹੋਰ ਵੀ ਚੀਜ਼ਾਂ ਤੁਸੀਂ।
ਤੋਤੇ ਨੱਕ ਵਾਲਾ ਭੂੰਡ, Scooter, motorcycle, Bobby Bobby motorcycle, Bobby film 'ਚ ਨਹੀਂ ਆਇਆ ਸੀ, ਉਹਦਾ ਬੋਬੀ ਉਹ ਨਾਮ ਪੈ ਗਿਆ ਸੀ।
ਹੂੰ। ਹਾਂ, ਬੋਬੀ ਚ। ਹਾਂਜੀ ਹਾਂ।
ਫਿਰ ਰਾਜਦੂਤ, ਤੇ ਈਵਨ ਹੁਣ ਵੀ ਜਿਹੜਾ ਮੇਰੇ ਕੋਲ ਹੋਂਡਾ ਮੋਟਰਸਾਈਕਲ ਹੈ, ਉਹ ਵੀ ਛੋਟਾ ਪੁਰਾਣਾ ਮੋਟਰਸਾਈਕਲ ਇੱਕ ਥੋੜੇ ਜਿਹੇ ਹੀ ਆਏ ਸੀ, ਉਹ ਰੱਖਿਆ।
ਹੂੰ।
ਮਤਲਬ ਥੋੜੀ ਜਿਹੀ ਯੂਨੀਕ ਜਿਹੀ ਚੀਜ਼ ਮੈਨੂੰ ਰੱਖਣ ਦੀ ਆਦਤ ਆ। ਬੁਲਟ ਦੇ ਨਾਲ ਬੁਲਟ ਦੇ ਨਾਲ ਸਾਈਡ ਕਾਰ ਲਵਾਈ ਹੋਈ ਹੈ।
ਅੱਛਾ ਜੀ।
ਐਂ ਫਿਰ ਪੰਜ ਸੌ ਸੀਸੀ ਵਾਲਾ ਬੁਲਟ ਹੋਰ, ਮਤਲਬ ਅਗਲਾ ਆ ਕੇ ਜਿਹੜਾ ਚਾਅ ਕਰੇ ਚੀਜ਼ ਵੀ ਆਹ ਬੜੀ ਡਿਫਰੈਂਟ ਜੀ ਹੈ, ਇਹਦੇ 'ਚ ਬੈਠ ਕੇ ਫੋਟੋ ਖਿਚਾਉਣੀ ਹੈ।
ਹੂੰ। ਇਹ ਯੂਨੀਕ ਚੀਜ਼ਾਂ ਕਿੱਥੋਂ ਤੁਸੀਂ ਅਰੇਂਜ ਕਰਿਆ, ਕਿੱਥੇ ਕਿੱਥੇ ਘੁੰਮਣਾ ਪਿਆ ਫਿਰ?
ਉਹ ਘੁੰਮਣ ਦੀ ਲੋੜ ਹੀ ਨਹੀਂ ਪਈ ਜੀ, ਕੋਈ ਨਾ ਕੋਈ ਭਰਾ, ਕੋਈ ਨਾ ਕੋਈ ਯਾਰ ਦੋਸਤ, ਕੋਈ ਮੋਟਰਸਾਈਕਲ ਦੇ ਗਿਆ, ਕੋਈ ਕੁਛ।
ਅੱਛਾ ਜੀ।
ਅਗਲਾ ਜਦ ਹੁਣ ਇੰਨਾ ਜ਼ਿਆਦਾ ਲੋਕਾਂ ਨੂੰ ਪਤਾ ਵੀ ਇਹਨੂੰ ਸ਼ੌਕ ਹੈ, ਤਾਂ ਅਗਲਾ ਕਹਿੰਦਾ ਜਿਹੜਾ ਕੋਈ ਮਰਜ਼ੀ ਦੇ ਦੀ ਯਾਰ, ਮੇਰੀ ਨਿਸ਼ਾਨੀ ਉਰੇ ਖੜੀ ਕਰ, ਪਤਾ ਚੱਲਦਾ ਰਹੂ ਸਾਨੂੰ, ਸਾਡੇ ਬਜ਼ੁਰਗਾਂ ਦਾ ਐਂ ਟਰੈਕਟਰ ਦੇ ਗਏ ਮੈਨੂੰ।
ਹੂੰ।
ਕਹਿੰਦੇ ਦੇਣਾ ਵੀ ਤੈਨੂੰ ਹੈ, ਦੇਣਾ ਵੀ ਇੰਨੇ ਦਾ। ਐਂ ਸੁਮੋ, ਮੇਰਾ ਇੱਕ ਦੋਸਤ ਉਹ ਟਾਟਾ ਸੁਮੋ ਫੋਰ ਬਾਈ ਫੋਰ ਉਹ ਦੇ ਗਏ।
ਹੂੰ।
ਫਿਰ ਜੌਂਗਾ ਵਨ ਟਨਰ, ਇੱਕ ਮੁੰਡਾ ਮੇਰੇ ਕੋਲ ਆਉਂਦਾ ਸੀ, ਉਹ ਹੁਣ ਵਿਚਾਰਾ ਹੀ is no ਮੋਰ। ਉਹਨੇ ਉਹ ਮੈਨੂੰ ਕਹਿੰਦਾ ਤੁਹਾਡੇ ਕੋਲ ਜੌਂਗਾ ਜੀ ਵਨ ਟਨ ਨਹੀਂ ਹੈ, ਤੁਹਾਨੂੰ ਮੇਰੇ ਕੋਲ ਇੱਕ ਵਨ ਟਨ ਖੜੀ ਹੈ, ਕਹਿੰਦਾ ਤੁਹਾਨੂੰ ਦਵਾਂ।
ਅੱਛਾ ਜੀ।
ਉਹ ਵਨ ਟਨ ਦੇ ਗਿਆ, ਉਹਦੇ ਅਜੇ ਮੈਂ ਪੈਸੇ ਵੀ ਦੇਣੇ ਸੀਗੇ, ਉਹ ਵਿਚਾਰਾ ਪੂਰਾ ਹੋ ਗਿਆ, ਉਹਦਾ ਫਿਰ ਫਾਦਰ ਲੈ ਕੇ ਗਏ।
ਹੂੰ।
ਐ ਮਤਲਬ ਕਿਸੇ ਦੇ ਕਰਮਾਂ ਦੀ ਕੋਈ ਚੀਜ਼ ਖੜੀ ਹੈ, ਕੋਈ ਕਿਸੇ ਦੇ ਕਰਮਾਂ ਦੀ ਖੜੀ ਹੈ। ਮੇਰੇ ਐਫਰਟਸ ਤਾਂ ਬਹੁਤ ਘੱਟ ਨੇ, ਮੈਂ ਤਾਂ ਸਿਰਫ ਇਕੱਠਾ ਕਰਨ ਵਾਲਾ ਉਰੇ ਬਹਿ ਕੇ ਉਹ ਚੀਜ਼ਾਂ ਡਿਸਪਲੇ ਕਰਨ ਵਾਲਾ ਤੇ ਝਾੜੂ ਫੇਰ ਦਈਦਾ ਉਰੇ ਸਵੇਰੇ ਸ਼ਾਮ, ਬਸ ਇੰਨੀ ਕੁ ਗੱਲਬਾਤ ਹੈ।
ਹੂੰ। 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 ਤੁਸੀਂ ਰੁਜ਼ਗਾਰ ਹੀ ਦਿੱਤਾ ਹੋਇਆ ਕਈ ਬੰਦਿਆਂ ਨੂੰ ਨਾ ਜੀ।
ਉਹਦੀ ਉਹਦੀ ਕਿਰਪਾ ਜੀ, ਉਹ ਦਿੰਦਾ ਰੋਜ਼ਗਾਰ ਤਾਂ, ਨਹੀਂ ਤਾਂ ਆਪਦਾ ਹੀ ਚਲਾਉਣਾ ਬਹੁਤ ਔਖਾ ਹੁੰਦਾ।
ਹੂੰ। ਤੇ ਉਹ ਟਿਕਟ ਵੀ ਰੱਖੀ ਹੋਈ ਹੈ ਪੰਜਾਹ ਰੁਪਏ, ਕਹਿੰਦੇ ਵੀ ਟ੍ਰਿਪ ਵੀ ਆਉਂਦੇ ਨੇ।
ਹਾਂਜੀ, ਐਂਟਰੀ ਟਿਕਟ ਰੱਖੀ ਹੈ ਜੀ ਪੰਜਾਹ ਰੁਪਈਏ। ਉਹ ਤਾਂ ਹੈਗਾ ਵੀ ਅਗਲਾ ਖਾਣ ਪੀਣ ਨੂੰ ਆਪਦਾ ਸਮਾਨ ਲੈ ਆਉਂਦਾ ਵੀ ਉਰੇ ਸਾਨੂੰ, ਨਹੀਂ ਤਾਂ ਫਿਰ ਹੋਰ ਕੋਈ ਆਮਦਨ ਦਾ ਜ਼ਰੀਆ ਨਹੀਂ ਰਹਿੰਦਾ।
ਹੂੰ, ਹਾਂਜੀ ਹਾਂਜੀ।
ਅਗਲਾ ਜੇ ਅਸੀਂ ਟਿਕਟ ਨਾ ਲਈਏ, ਅਗਲਾ ਆ ਕੇ ਬੈਠੂਗਾ, ਖਾ ਪੀ ਕੇ ਮੁੜ ਜੂਗਾ, ਬੋਟਿੰਗ ਨਾ ਕਰੇ।
ਹੋਰ ਨਾ ਕਰੇ, ਸਾਨੂੰ ਕੁਛ ਨਹੀਂ ਦਊਗਾ। ਫਿਰ ਅਸੀਂ ਟਿਕਟ ਲਗਾਤੀ ਸੀ ਵੀ ਆਪਦਾ ਖਾਣ ਪੀਣ ਨੂੰ ਲੰਚ ਪੈਕਡ ਲੈ ਆਉਂਦੇ ਨੇ। ਹੁਣ ਉਹਨਾਂ ਲਈ ਪੰਜਾਹ ਰੁਪਈਏ ਬਹੁਤ ਘੱਟ ਨੇ, ਸਾਰਾ ਦਿਨ ਉਰੇ ਬੈਠ ਕੇ ਪਿਕਨਿਕ ਮਨਾ ਕੇ ਆਪਦਾ ਇੰਜੋਏ ਕਰਕੇ ਰਾਤ ਨੂੰ ਘਰ ਨੂੰ ਚਲੇ ਜਾਂਦੇ ਨੇ।
ਹੂੰ ਹੂੰ।
ਉਹਨਾਂ ਲਈ ਪੰਜਾਹ ਰੁਪੀਸ ਤਾਂ ਕੁਛ ਵੀ ਨਹੀਂ ਗੇ।
ਹੋਰ ਕੀ ਕੀ ਹੈ ਜੀ ਉਰੇ ਫਿਰ?
ਉਰੇ ਜੀ ਫਿਰ ਊਂਠ ਵੀ ਰੱਖਿਆ, ਫਿਰ ਗਾਈਆਂ ਵੀ ਅਸੀਂ ਸਾਹੀਵਾਲ ਜ਼ਿਆਦਾ ਰੱਖੀਆਂ ਨੇ, ਕਬੂਤਰ, ਫਿਰ ਜਿਹੜੇ ਜਿਵੇਂ ਬੈਂਟਮ ਤੇ ਹੋਰ ਮੁਰਗੇ, ਮੁਰਗਿਆਂ ਦੀਆਂ ਕਈ ਵੈਰਾਈਟੀਆਂ ਨੇ, ਖਰਗੋਸ਼ ਨੇ, ਫਿਰ ਪੀਜੈਂਟਸ ਨੇ।
ਓਕੇ। ਮੁਰਗੇ ਵੀ ਨੇ ਜੀ। ਅੱਛਾ ਜੀ।
ਐਂ ਜ਼ੂ ਵੀ ਬਣਾ ਰਹੇ ਆ ਛੋਟਾ ਜਿਹਾ, ਜਿਹੜਾ ਕੁਛ ਅਲਾਊਡ ਹੈ ਉਹ ਰੱਖ ਰਹੇ ਆ।
ਮਤਲਬ ਜਿਵੇਂ ਚੰਡੀਗੜ੍ਹ ਆਪਣੇ ਸਤਵੀੜ ਆ, ਉਸ ਤਰ੍ਹਾਂ ਦਾ ਹੀ ਬਣ ਜੂ ਇਹ ਵੀ ਹੌਲੀ ਹੌਲੀ।
ਹਾਂਜੀ, ਮਤਲਬ ਚੰਡੀਗੜ੍ਹ ਦਾ ਜਿਵੇਂ ਨਾਲ ਜ਼ੂ ਹੈ ਥੋੜਾ ਜਿਹਾ ਲੇਕ ਤੇ ਸੀਗਾ ਪਹਿਲਾਂ, ਤੇ ਉਹਦੇ ਨਾਲ ਜਿਵੇਂ ਰੌਕ ਗਾਰਡਨ ਸੀ ਥੋੜਾ ਜਿਹਾ, ਉਵੇਂ ਉਹ ਸਕਲਪਚਰਸ ਵੀ ਬਣਾਵਾਂਗੇ ਰੌਕ ਗਾਰਡਨ ਵਾਲੇ ਵੀ।
ਹਾਂਜੀ ਹਾਂ। ਅੱਛਾ ਜੀ।
ਤੇ ਆਏ ਆ ਮਤਲਬ ਹਰੇਕ ਚੀਜ਼ ਦੀ ਫੀਲ ਆਵੇ ਥੋੜੀ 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 ਥੋੜੀ, ਅਗਲਾ ਵੀ ਉੱਥੇ ਵੀ ਇਹ ਹੈ।
ਇਹ ਲੱਗਦਾ ਨਹੀਂ ਕਦੇ ਕਦੇ ਵੀ ਜੇ ਕਿਤੇ ਰੋਡ ਤੇ ਹੁੰਦਾ ਵੀ ਲੋਕਾਂ ਨੂੰ ਵੱਧ ਪਤਾ ਲੱਗਣਾ ਸੀ ਵੀ ਪਿੱਛੇ ਹਟਵਾਂ ਜ਼ਿਆਦਾ, ਉਹ ਫਰਕ ਪੈਂਦਾ ਕੋਈ?
ਫੇਰ ਕੀ ਹੋ ਜਾਂਦਾ ਜੀ, ਤੋ ਚਾਰ ਬੰਦੇ ਵੱਧ ਆ ਜਾਂਦੇ, ਘੱਟ ਆ ਜਾਣਗੇ, ਫੇਰ ਕੀ ਹੋ ਜਾਊਗਾ?
ਕੋਈ ਚੀਜ਼ ਦਾ ਫਰਕ ਪੈਂਦਾ? ਹੂੰ
ਕੁਛ ਨਹੀਂ।
ਹੂੰ।
ਉਹ ਤੇ ਐਂ ਆ ਜੀ, ਜਿਹੜਾ ਉਰੇ ਜਿਹੜੇ ਫਾਇਦੇ ਨੇ, ਉਰੇ ਜਿਹੜਾ ਆਉਂਦਾ ਅਗਲਾ ਕਹਿੰਦਾ ਉਰੇ ਨੇਚਰ ਸੁਣਦੀ ਹੈ, ਉਹ ਉਰੇ ਗੱਡੀਆਂ ਦਾ ਸ਼ੋਰ ਨੀ ਗਾ, ਪੀ ਪੀ ਟੈਂ ਟੈਂ ਨੀ ਗਾ।
ਨੇ ਹਾਂ, ਉਹੀ ਫਰਕ ਹੈ ਜੀ।
ਜਿਹੜਾ ਆਉਂਦਾ ਅਗਲਾ ਕਹਿੰਦਾ ਉਰੇ ਅਸੀਂ ਨੇਚਰ ਨਾਲ ਗੱਲ ਕਰ ਸਕਦੇ ਹਾਂ।
ਹੂੰ
ਜਿਹੜਾ ਬੰਦਾ ਨੇਚਰ ਨਾਲ ਕਮਿਊਨੀਕੇਟ ਕਰਨ ਲੱਗ ਗਿਆ ਨਾ, ਉਹ ਇਕੱਲਾ ਬੈਠਣਾ ਵੀ ਸਿੱਖ ਜਾਂਦਾ, ਉਹ ਸੁਣਨਾ ਵੀ ਸਿੱਖ ਜਾਂਦਾ। ਗੁਰੂ ਮਹਾਰਾਜ ਨੇ ਸੁਣਨ ਤੇ ਹੀ ਦੇਖੋ ਕਿੰਨੀਆਂ ਅਸ਼ਟਪਦੀਆਂ ਲਿਖੀਆਂ ਨੇ, ਤੇ ਜਿਹੜਾ ਸੁਣ ਸਕਦਾ ਉਹਨੂੰ ਸਾਰਾ ਕੁਝ ਹੀ ਮਿਲ ਜਾਂਦਾ। ਤੇ ਜੇ ਤੁਸੀਂ ਦਰਖਤਾਂ ਦੀ ਵੀ ਹੁਣ ਆਪਾਂ ਬਹਿੰਦੇ ਹਾਂ, ਇਹ ਵੀ ਆਪਣੇ ਅਗਲੇ ਕਹਿੰਦੇ ਨਹੀਂ ਹੁੰਦੇ ਸੀ ਵੀ ਪਹਿਲਾਂ ਖੇਤੀ ਜੇ ਬੰਦਾ ਜਾਂਦਾ ਤਾਂ ਫਸਲਾਂ ਗੱਲਾਂ ਕਰਦੀਆਂ ਨੇ, ਆਪਦੇ ਮਾਲਕ ਨਾਲ ਬੋਲਦੀਆਂ ਨੇ।
ਹੂੰ
ਉਹ ਇਹੀ ਹੁੰਦਾ ਸੀ ਵੀ ਗੇੜਾ ਲਾਉਂਦਾ ਸੀ, ਰੋਗ ਪਤਾ ਚੱਲ ਜਾਂਦਾ ਸੀ, ਕੋਈ ਹੋਰ ਫਸਲਬਾੜੀ ਆਪਦੇ ਉਵੇਂ ਇਹ ਵੈਜੀਟੇਸ਼ਨ ਦਾ ਪਤਾ ਚੱਲ ਜਾਂਦਾ ਜਾਂ ਉਰੇ ਬਹਿੰਦੇ ਆ, ਫਿਰ ਉਹਨੂੰ ਕਿਵੇਂ ਉਹਦੇ ਕੀ ਲੋੜ ਹੈ, ਪਾਣੀ ਲੋੜ ਹੈ, ਖਾਦ ਦੀ ਲੋੜ ਹੈ, ਬੰਦਾ ਉਵੇਂ ਕਰੀ ਜਾਂਦਾ ਅੱਗੇ।
ਹੂੰ ਹੂੰ। ਤੇ ਦਰਖਤ ਕਿੰਨੇ ਤਰ੍ਹਾਂ ਦੇ ਲਗਾਏ ਹੋਏ ਨੇ ਜੀ ਉਰੇ? ਦਰਖਤ ਵੀ ਕਾਫੀ ਤਰ੍ਹਾਂ ਦੇ ਲੱਗਦੇ ਨੇ।
ਤੁਸੀਂ ਦਰਖਤ ਤਾਂ ਤਕਰੀਬਨ ਪੰਜਾਬ ਦੀ ਧਰਤੀ ਹਰੇਕ ਚੀਜ਼ ਨੂੰ ਫੜਦੀ ਹੈ ਤੇ ਲਾ ਰਹੇ ਹੈ। ਮਤਲਬ ਤੁਸੀਂ ਜੇ ਅੰਬਾਂ ਦੀ ਉਹ ਗੱਲ ਕਰੋ, ਪੰਦਰਾਂ ਤਰ੍ਹਾਂ ਦੇ ਤਾਂ ਅੰਬ ਹੋਣੇ ਨੇ, ਦਸ ਪੰਦਰਾਂ ਕਿਸਮ ਦੇ ਸਿਟਰਸ ਫਰੂਟ ਹੋਣੇ ਨੇ।
ਹੂੰ। ਅੱਛਾ ਜੀ। ਹੂੰ
ਫਿਰ ਜਿਵੇਂ ਆਪਣਾ ਕਿੱਕਰਾਂ, ਫਿਰ ਨਿੰਮਾਂ, ਫਿਰ ਕਦਮ, ਜਾਮਣਾ, ਟਾਹਲੀਆਂ, ਜਿਹੜੇ ਆਪਣੇ ਟ੍ਰੈਡੀਸ਼ਨਲ ਦਰਖਤ ਸੀ ਉਹ ਸਾਰੇ ਲਾਏ ਹੋਏ ਨੇ।
ਹੂੰ।
ਹੁਣ ਜਿਹੜਾ ਆਪਾਂ ਉਰੇ ਬੈਠੇ ਆ, ਉਰੇ ਦੇਖੋ ਕਿੰਨੀ ਆਬੋ ਹਵਾ ਵਧੀਆ। ਇੱਧਰਲੀ ਸਾਈਡ ਤੇ ਤਾਂ ਅਸੀਂ ਸਾਰੇ ਚੀਲ ਲਾਏ ਆ,
ਚੀਲ।
ਨਾ ਸੌਰੀ, ਇੱਧਰ ਚੀਲ ਲਾਇਆ, ਇੱਧਰ ਲਾਇਆ ਕਦਮ, ਇੱਧਰ ਲਾਈ ਆ ਨਿੰਮ।
ਹਾਂਜੀ, ਆਹ ਲਗਾਇਆ ਨੇ। ਕਦਮ। ਅੱਛਾ, ਇੱਕ ਸਾਈਡ ਤੇ ਇੱਕ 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 ਤਰ੍ਹਾਂ ਦੇ ਲਾਏ ਹੋਏ ਨੇ।
ਇਹ ਸਿਰਫ ਇਸੇ ਦੇ, ਤਾਂ ਕਿ ਤੁਸੀਂ ਜਾਂ ਉਰੇ ਬੈਠੇ ਹੋ, ਚੀਲ ਦੀ ਵੀ ਮੈਡੀਸਨਲ ਵੈਲਿਊ ਹੈ ਹਵਾ ਦੀ, ਨਿੰਮ ਦੀ ਵੀ ਮੈਡੀਸਨਲ ਵੈਲਿਊ ਹੈ ਤੇ ਕਦਮ ਵੀ।
ਅੱਛਾ ਜੀ। ਅੱਛਾ ਜੀ। ਹੂੰ।
ਇਹ ਤੁਹਾਡੀਆਂ ਬਿਮਾਰੀਆਂ ਕਿਉਰ ਕਰਦੇ ਨੇ। ਜਿਹੜਾ ਵੀ ਬੰਦਾ ਫਾਰਮ ਤੇ ਉਰੇ ਬੈਠੂਗਾ, ਉਹਦੀਆਂ ਆਟੋਮੈਟਿਕਲੀ ਉਹਦੀਆਂ ਬਿਮਾਰੀਆਂ ਤੋਂ ਉਹਨੂੰ ਨਿਜਾਤ ਮਿਲੂਗੀ।
ਹੂੰ।
ਮਤਲਬ ਜਿਵੇਂ ਕਹਿੰਦੇ ਹੁੰਦੇ ਬਲੈਸਿੰਗ ਇਨ ਡਿਸਗਾਈਜ਼, ਇਹ ਬਲੈਸਿੰਗ ਇਨ ਡਿਸਗਾਈਜ਼ ਹੈ ਜਿਹੜਾ ਆ ਕੇ ਅਗਲਾ ਪੰਜਾਹ ਰੁਪਏ ਦੇ ਕੇ ਟਾਈਮ ਸਪੈਂਡ ਕਰਕੇ ਜਾਂਦਾ, ਆਪਦੀ ਸਿਹਤ ਨਾਲ ਠੀਕ ਕਰਕੇ ਮੁੜਦਾ।
ਹੂੰ। ਤੁਸੀਂ ਇੱਧਰਲੀ ਸਾਈਡ ਮਤਲਬ ਹਿਮਾਚਲ ਬਣਾਇਆ ਵਾ, ਉਹੀ ਉਸ ਤਰ੍ਹਾਂ ਦੇ ਦਰਖਤ ਲਗਾਏ ਹੋਏ ਨੇ ਇੱਧਰ ਸਾਹਮਣੇ ਇੱਧਰ, ਹੈ ਨਾ ਜੀ?
ਹਾਂਜੀ ਹਾਂਜੀ
ਬਾਕੀ ਨਿੰਮਾਂ ਹੋਰ ਦਰਖਤ ਹੈਗੇ ਨੇ।
ਹਾਂਜੀ।
ਹੋਰ ਕੀ ਰਹਿ ਗਿਆ ਜੀ ਫਿਰ ਹੁਣ? ਹੋਰ ਤਾਂ ਸਾਰਾ ਹੋ ਗਿਆ ਸ਼ੋ।
ਬਸ ਜੀ, ਤਕਰੀਬਨ ਸਾਰਾ ਕੁਝ ਆਪਾਂ ਗੱਲ ਕਰ ਲਈ ਵੀ ਆਉਣ ਵਾਲੇ ਸਮੇਂ 'ਚ ਕੀ ਕਰਨਾ। ਉਹ ਅਸੀਂ ਆਏ ਹਾਂ, ਡੈਸਟੀਨੇਸ਼ਨ ਵੈਡਿੰਗ ਦਾ ਮੇਰੇ ਦਿਮਾਗ 'ਚ ਹੈਗਾ ਵੀ ਮੁੰਡੇ ਜਿਵੇਂ ਕੈਨੇਡਾ ਸ਼ਿਫਟ ਕਰ ਰਹੇ ਨੇ, ਹੋਰ ਹੈ ਵੀ ਉੱਧਰੋਂ ਆ ਕੇ ਉਰੇ ਵਿਆਹ ਕਰਨਾ ਚਾਹਣ ਤਾਂ ਉਹਨਾਂ ਦੇ ਲਈ ਉਰੇ ਰਹਿਣ ਨੂੰ, ਵਿਆਹ ਕਰਕੇ ਵਾਪਸ ਜਾਣ ਲਈ ਉੱਡਾ ਸਿਸਟਮ ਬਣ ਜਾਵੇ, ਕਿਉਂਕਿ ਪ੍ਰੀ ਵੈਡਿੰਗ ਸ਼ੂਟਸ ਦਾ ਮੇਰੇ ਖਿਆਲ 'ਚ ਰਿਵਾਜ ਸਾਰੀ ਜ਼ਿੰਦਗੀ ਦਾ ਸ਼ਾਇਦ ਨਾ ਚੱਲੇ।
ਹੂੰ। ਹੂੰ।
ਫਿਰ ਜੇ ਨਹੀਂ ਚੱਲੂਗਾ ਤਾਂ ਫਿਰ ਕੋਈ ਉਹੋ ਜਿਹੀ ਚੀਜ਼ ਚਲਾਵਾਂਗੇ।
ਪ੍ਰੀ ਵੈਡਿੰਗਾਂ ਸ਼ੂਟ ਹੁੰਦੇ ਕੱਲੀਆਂ ਜਾਂ ਉਰੇ ਗਾਣੇ ਵੀ ਸ਼ੂਟ ਹੁੰਦੇ ਨੇ?
ਗਾਣੇ ਵੀ ਹੁੰਦੇ ਨੇ ਜੀ, ਫਿਲਮ ਵੀ ਹੋਈ ਹੈ, ਚੱਲੀ ਜਾਂਦਾ ਜਿਹੜਾ ਕੁਛ ਮਹਾਰਾਜ ਜਿਹੋ ਜਿਹਾ ਕੁਛ ਮਿਲਦਾ।
ਹੁੰਦੇ ਨੇ, ਫਿਲਮਾਂ ਵੀ ਹੋਈਆਂ। ਓਕੇ ਜੀ। ਹੂੰ।
ਫਿਰ ਈਵਨ ਸਾਡੇ ਵਹੀਕਲਸ ਕਈ ਬੰਦੇ ਬਾਹਰ ਲੈ ਜਾਂਦੇ ਨੇ, ਘੋੜੇ ਮੰਗਾ ਲੈਂਦੇ ਨੇ, ਉਹਨਾਂ ਦਾ ਅਸੀਂ ਕਿਰਾਇਆ ਲੈ ਲੈਂਦੇ।
ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਉਹੀ ਗੱਲ ਹੈ, ਜਿੰਨੇ ਜਿੰਨੇ ਪੇਟ ਜੁੜੇ ਹੋਏ ਨੇ ਨਾਲ, ਉਹਨਾਂ ਲਈ ਰਾਸ਼ਨ ਪਾਣੀ ਦਾ ਇੰਤਜ਼ਾਮ ਕਰਨਾ ਤਾਂ ਕੁਛ ਨਾ ਕੁਛ ਵਰਕਿੰਗ ਕੈਪੀਟਲ ਤਾਂ ਚਾਹੀਦਾ ਹੀ ਹੈ ਜੀ।
ਹੂੰ। ਕਿੰਨਾ ਤੁਸੀਂ ਕਿਰਾਇਆ ਦਿੰਦੇ ਹੋ ਜੇ ਬਾਹਰ ਲਈ ਕੋਈ ਕਿਸੇ ਨੇ ਲੈਣਾ ਹੋਵੇ ਘੋੜਾ?
ਅਸੀਂ ਜਿਵੇਂ ਪੱਚੀ ਕੁ ਹਜ਼ਾਰ ਜੌਂਗੇ ਦਾ ਲੈਂਦੇ ਹਾਂ ਜੀ।
ਅੱਛਾ, ਕਿਰਾਇਆ।
ਹਾਂਜੀ, ਤੇ ਦਸ ਕੁ ਹਜ਼ਾਰ ਘੋੜੇ ਦਾ ਲੈ ਲਈਦਾ, ਤਾਂ ਕਿ ਤਕਰੀਬਨ ਚਾਰ ਪੰਜ ਹਜ਼ਾਰ ਤਾਂ ਜਾਣ ਆਉਣ 'ਚ ਖਰਚਾ ਆ ਜਾਂਦਾ ਜੀ।
ਠੀਕ ਹੈ ਜੀ। ਸਹੀ ਗੱਲ ਹੈ।
ਇੱਕ ਡਰਾਈਵਰ ਵੀ ਭੇਜਣਾ ਨਾਲ, ਇੱਕ ਕੇਅਰ ਟੇਕਰ ਵੀ, ਫਿਰ ਉਹਦੇ ਪੈਟਰੋਲ ਡੀਜ਼ਲ ਵੀ ਲੱਗਣਾ।
ਸਹੀ ਹੈ।
ਕਈ ਜਿਨ੍ਹਾਂ ਦੇ ਕਾਗਜ਼ ਨਹੀਂ ਹੈਗੇ, ਉਹਨਾਂ ਨੂੰ ਲੋਡ ਕਰਕੇ ਭੇਜਣਾ ਪੈਂਦਾ, ਤਾਂ ਇਹ ਕਰਕੇ।
ਹੂੰ। ਹੋਰ ਜਾਂਦੇ ਜਾਂਦੇ ਫਿਰ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਜੀ?
ਬਸ ਜੀ, ਮੈਂ ਤਾਂ ਇਹੀ ਕਹੂੰਗਾ, ਜਿਹੜੇ ਨਹੀਂ ਆਏ ਵਿਜ਼ਿਟ ਕਰੋ, ਆ ਕੇ ਦੇਖ ਕੇ ਜਾਓ।
ਸਾਡਾ ਅਸੀਂ ਇੱਕ ਸਾਨੂੰ ਹੌਸਲਾ ਮਿਲਦਾ ਜਿੰਨੀ ਪਬਲਿਕ ਆਉਂਦੀ ਹੈ, ਤੇ ਚੰਗੇ ਬੰਦਿਆਂ ਦੀ ਚਰਨਾਂ ਦੀ ਧੂੜ ਉਰੇ ਸਾਨੂੰ ਮਿਲਦੀ ਹੈ, ਜਿਹਦੇ ਕਰਕੇ ਗੈਰੀ ਫਾਰਮਸ ਤਰੱਕੀ ਕਰ ਰਹੇ ਆ। ਮਹਾਰਾਜ ਕਿਰਪਾ ਕਰਨ ਸਭ ਤੇ, ਸਭ ਨੂੰ ਤਰੱਕੀਆਂ ਬਖਸ਼ਣ।
ਹੂੰ। ਇਹ ਲੋਕੇਸ਼ਨ ਦੱਸ ਦਿਓ ਜੀ ਆਪਣੀ, ਕਿਹੜੀ ਜਗ੍ਹਾ ਜਿਹੜੇ ਲੋਕ ਉਰੇ ਪਹੁੰਚ ਸਕਣ ਜਿਹਨਾਂ ਨੂੰ ਨਹੀਂ ਪਤਾ।
ਇਹ ਸਾਡਾ ਨਾ ਜੀ ਸੈਂਟਰ 'ਚ ਪੈ ਜਾਂਦਾ ਹੈ, ਪਟਿਆਲਾ, ਨਾਭਾ ਤੇ ਗੋਬਿੰਦਗੜ੍ਹ ਤੋਂ ਇੱਕੋ ਜਿੰਨਾ ਕਿ ਡਿਸਟੈਂਸ ਹੈ। ਪਟਿਆਲੇ ਤੋਂ ਜੇ ਆਓ ਤਾਂ ਭਾਰਸੋਂ ਆਉਣਾ ਪੈਂਦਾ, ਭਾਰਸੋਂ ਦੇ ਬਿਲਕੁਲ ਇੱਕ ਕਿਲੋਮੀਟਰ ਦੇ ਡਿਸਟੈਂਸ ਤੇ ਸਕਰਾਲੀ ਪਿੰਡ ਹੈ, ਸਕਰਾਲੀ ਤੋਂ ਨਾਲ ਹੀ ਨਾਨੋਕੀ ਹੈ।
ਠੀਕ ਹੈ ਜੀ।
ਤੇ ਮੇਰਾ ਮੋਬਾਈਲ ਨੰਬਰ ਹੈਗਾ ਜੀ nine eight one four six zero two five six two.
ਠੀਕ ਹੈ ਜੀ। ਹੂੰ।
ਜੇ ਕੋਈ ਪ੍ਰੋਬਲਮ ਆਵੇ ਤਾਂ ਮੈਨੂੰ ਉੱਥੋਂ ਲੋਕੇਸ਼ਨ ਕਹਿ ਦਿਓ, ਮੈਂ ਲੋਕੇਸ਼ਨ ਸ਼ੇਅਰ ਕਰ ਦਿੰਦਾ।
ਹੂੰ।
ਤੇ ਆਪਣਾ ਜੇ ਕੋਈ ਜਿਵੇਂ ਰਹਿਣਾ ਚਾਹੁੰਦਾ, ਉਹਦੀ ਵੀ ਸੁਵਿਧਾ ਹੈਗੀ ਆ ਸਾਡੇ ਕੋਲ, ਪਰ ਸਾਡੇ ਕੋਲ ਕੰਟੀਨ ਹੈ, ਉਵੇਂ ਰੈਸਟੋਰੈਂਟ ਨਹੀਂ ਹੈਗਾ। ਬਹੁਤ ਵਧੀਆ ਸਿੰਪਲ ਖਾਣਾ ਅਸੀਂ ਪਰੋਸਦੇ ਹਾਂ, ਤੇ ਸਾਰਾ ਦਿਨ ਉਰੇ ਜਿਵੇਂ ਸੈਂਡਵਿਚ ਤੇ ਬਰਗਰ ਤੇ ਕੋਲਡ ਡਰਿੰਕਸ ਵਗੈਰਾ ਚੱਲੀ ਜਾਂਦੀਆਂ ਨੇ।
ਹੂੰ।
ਖਾਣੇ ਦੇ ਟਾਈਮ ਤੇ ਖਾਣਾ ਦਾਲ ਫੁਲਕਾ ਤੇ ਨਾਲ ਪਨੀਰ ਵਗੈਰਾ।
ਹੂੰ। ਹੂੰ।
ਤੇ ਜ਼ਿਆਦਾਤਰ ਅਸੀਂ ਆਪਣੀ ਔਰਗੈਨਿਕ ਉਰੀ ਗਰੋ ਕਰਕੇ ਰਾਈਸ, ਔਰਗੈਨਿਕ ਚਪਾਤੀਜ਼, ਉਹ ਸਾਰਾ ਕੁਝ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਔਰਗੈਨਿਕ ਫੂਡ ਉਰੇ ਵੱਧ ਤੋਂ ਵੱਧ ਸਰਵ ਕਰੀਏ।
ਹੂੰ। ਹੂੰ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਉਰੇ ਆਉਣ ਲਈ, ਤੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਸੁਣਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਸਨ ਸਾਡੇ ਨਾਲ ਜੋਗੀ ਬਾਈ ਜੀ, ਜਿਨ੍ਹਾਂ ਦਾ ਫਾਰਮ ਹੈ ਗੈਰੀ ਫਾਰਮਸ, ਤੇ ਆਪਾਂ ਗੱਲਾਂ ਬਾਤਾਂ ਕੀਤੀਆਂ ਫਾਰਮ ਦੇ ਵਿੱਚ। ਅਲੱਗ-ਅਲੱਗ ਮਤਲਬ ਇਹਨਾਂ ਨੇ ਲੋਕੇਸ਼ਨਾਂ ਬਣਾਈਆਂ ਹੋਈਆਂ ਨੇ ਪੰਜਾਬ ਦੀ ਤਰਜ਼ ਤੇ, ਹਿਮਾਚਲ ਦੀ ਤਰਜ਼ ਤੇ, ਤੇ ਹੁਣ ਅੱਗੇ ਬਣਾਉਣਗੇ ਹਰਿਆਣਾ ਦੀ ਤਰਜ਼ ਤੇ ਬਣਾਉਣਗੇ। ਬਾਕੀ ਹੋਰ ਵੱਡਾ ਫਾਰਮ ਹੋ ਰਿਹਾ ਵੀ ਇੱਥੇ ਲੋਕ ਘੁੰਮਣ ਵੀ ਆ ਸਕਦੇ ਨੇ, ਆਪਣੀ ਪਿਕਨਿਕ ਮਨਾ ਸਕਦੇ ਨੇ ਕਿ ਪੰਜਾਹ ਰੁਪਏ ਟਿਕਟ ਹੈ ਸਿਰਫ। ਜ਼ਰੂਰ ਪਹੁੰਚਿਓ ਨਾਨੋਕੀ ਗੈਰੀ ਫਾਰਮ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾ ਮਸੀਐਮ, ਧੰਨਵਾਦ।